ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਰਾਹੀਂ, ਜਿਸ ਵਿੱਚ ਆਪ ਜੀ ਨੂੰ ਬੈਠਵੇਂ ਕਹਿਰਵੇ ਦੀ ਤਿਹਾਈ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਇਹ ਤਿਹਾਈ ਬਹੁਤ ਹੀ ਆਸਾਨ ਹੈ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣਾ ਜੀ, ਤਾਂ ਜੋ ਤੁਹਾਨੂੰ ਇਸ ਤਿਹਾਈ ਦੀ ਜਾਣਕਾਰੀ ਪ੍ਰਾਪਤ ਹੋ ਸਕੇ। ਊ ਨਾ ਤਿੰਨਾ ਧਾਤੀ ਧਾ ਤੇ ਟ ਧਾਤੀ ਧਾ ਤੇ ਟ ਧਾਤੀ ਧਾ। ਦੁਬਾਰਾ ਤੋਂ ਫੇਰ ਜੀ। ਊ ਨਾ ਤੇ ਨਾ ਧਾ ਤੀ ਧਾ ਤੇ ਟ ਧਾ ਤੀ ਧਾ ਤੇ ਟ ਧਾ ਤੀ ਧਾ। ਇਸ ਨੂੰ ਆਪਾਂ ਲੈਅ ਵਿੱਚ ਕਿਸ ਤਰ੍ਹਾਂ ਵਜਾ ਸਕਦੇ ਹਾਂ ਜੀ?